ਸਤਿ ਸ਼੍ਰੀ ਅਕਾਲ, ਤੁਸੀਂ P N C N ਦੇਖ ਰਹੇ ਹੋ। ਜਿਵੇਂ ਕਿ ਕੈਨੇਡਾ ਸਰਕਾਰ ਨੇ ਟੀਚਾ ਧਾਰਿਆ ਹੈ ਕਿ ਆਉਂਦੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਸਰਕਾਰ ਨੇ ਆਪਣੇ ਖਰਚਿਆਂ ਦੇ ਵਿੱਚ ਕਟੌਤੀ ਕਰਨੀ ਹੈ, ਜਿਸ ਵਾਸਤੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਕਰੀਆਂ ਘੱਟ ਕੀਤੀਆਂ ਜਾ ਰਹੀਆਂ ਨੇ। ਚਾਲੀ ਹਜ਼ਾਰ ਤੱਕ ਨੌਕਰੀਆਂ ਨੂੰ ਘੱਟ ਕਰਨ ਦਾ ਟੀਚਾ ਸਾਲ ਦੋ ਹਜ਼ਾਰ ਉਨੱਤੀ ਤੱਕ ਦਾ ਹੈ। ਦਸ ਹਜ਼ਾਰ ਨੌਕਰੀਆਂ ਪਿਛਲੇ ਸਾਲ ਹੀ ਖਤਮ ਕਰ ਦਿੱਤੀਆਂ ਗਈਆਂ ਸਨ। ਕਾਮਿਆਂ ਨੂੰ ਨੋਟਿਸ ਭੇਜੇ ਗਏ ਸਨ, ਜਿਨ੍ਹਾਂ ਨੂੰ ਕੰਮ ਤੋਂ ਹਟਾ ਦਿੱਤਾ ਗਿਆ ਸੀ, ਜੋ ਕੈਨੇਡਾ ਸਰਕਾਰ ਦੇ ਅਧੀਨ ਕੰਮ ਕਰਦੇ ਨੇ, ਜਿਸ ਵਿੱਚ ਜ਼ਿਆਦਾਤਰ ਉਹ ਕਾਮੇ ਸਨ ਜੋ ਕਿ ਕੰਟਰੈਕਟ ਦੇ ਉੱਤੇ ਕੁਝ ਸਮੇਂ ਵਾਸਤੇ ਕੰਮ ਦੇ ਉੱਤੇ ਰੱਖੇ ਗਏ ਸਨ। ਦਰਅਸਲ ਕੋਵਿਡ ਉੱਨੀ ਦੀ ਮਹਾਮਾਰੀ ਦੌਰਾਨ ਕਾਫੀ ਗਿਣਤੀ ਵਿੱਚ ਕਾਮਿਆਂ ਨੂੰ ਭਰਤੀ ਕੀਤਾ ਗਿਆ ਸੀ ਤੇ ਜ਼ਿਆਦਾਤਰ ਵਰਚੁਅਲ ਜੋ ਕੰਮ ਕਰਦੇ ਸਨ, ਰਿਮੋਟ ਜੌਬ ਸਨ। ਤੇ ਇਸ ਦੇ ਨਾਲ ਹੀ ਜਿਸ ਤੋਂ ਬਾਅਦ ਹੁਣ ਕੈਨੇਡਾ ਸਰਕਾਰ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦਾ ਜੋ ਬਜਟ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਵੱਖ-ਵੱਖ ਵਿਭਾਗਾਂ ਨੂੰ ਨਿਰਦੇਸ਼ ਦਿੱਤੇ ਗਏ ਨੇ, ਜਿਸ ਵਿੱਚ ਖਰਚਿਆਂ ਵਿੱਚ ਕਟੌਤੀ ਲਈ ਕਿਹਾ ਗਿਆ ਹੈ ਤੇ ਇਸ ਦੇ ਉੱਤੇ ਕੰਮ ਵੀ ਕੀਤਾ ਜਾ ਰਿਹਾ ਹੈ, ਜਿਸ ਤਹਿਤ ਨੌਕਰੀਆਂ ਨੂੰ ਵੀ ਘੱਟ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਕੈਨੇਡਾ ਸਰਕਾਰ ਦੇ ਵੱਲੋਂ ਇੱਕ ਪ੍ਰੋਗਰਾਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਤਹਿਤ ਅਰਲੀ Retirement ਲਈ ਜਾ ਸਕਦੀ ਹੈ। ਇਸ ਦੇ ਤਹਿਤ ਕਰੀਬ ਸੱਤਰ ਹਜ਼ਾਰ ਕਾਮਿਆਂ ਨੂੰ ਨੋਟਿਸ ਭੇਜੇ ਗਏ ਨੇ, ਜਾਣਕਾਰੀ ਭੇਜੀ ਗਈ ਹੈ ਕਿ ਉਹ ਆਪਣੇ ਆਪ ਜੋ ਅਰਲੀ Retirement ਲੈ ਸਕਦੇ ਨੇ, ਛੇਤੀ ਨਾਲ ਰਿਟਾਇਰ ਹੋ ਸਕਦੇ ਨੇ, ਜਿਸ ਵਾਸਤੇ ਉਹਨਾਂ ਨੂੰ ਚੋਣ ਦਿੱਤੀ ਜਾ ਰਹੀ ਹੈ। ਇਹ ਨਹੀਂ ਹੈ ਕਿ ਕੋਈ ਹੁਕਮ ਥੋਪਿਆ ਜਾ ਰਿਹਾ ਉਹਨਾਂ ਦੇ ਉੱਤੇ ਕਿ ਉਹਨਾਂ ਨੂੰ ਅਰਲੀ Retirement ਲੈਣੀ ਹੀ ਪਵੇਗੀ। ਇਹ ਉਹਨਾਂ ਨੂੰ ਚੋਣ ਦਿੱਤੀ ਜਾ ਰਹੀ ਹੈ, ਜਿਸ ਵਾਸਤੇ ਉਹਨਾਂ ਨੂੰ ਚਿੱਠੀਆਂ ਭੇਜੀਆਂ ਗਈਆਂ ਨੇ ਸੱਤਰ ਹਜ਼ਾਰ ਦੇ ਕਰੀਬ ਕਾਮਿਆਂ ਨੂੰ, ਜਿਸ ਵਿੱਚ ਜਿਨ੍ਹਾਂ ਦੇ ਵਿੱਚੋਂ ਜੋ ਵੀ ਚਾਹੁੰਦੇ ਹੋਣ ਉਹ ਵਲੰਟੀਅਰਲੀ ਜੋ ਆਪਣੇ ਆਪ ਅਰਲੀ Retirement ਦੇ ਵਾਸਤੇ ਇਹ ਪ੍ਰੋਗਰਾਮ ਉਸ ਵਾਸਤੇ ਅਪਲਾਈ ਕਰ ਸਕਦੇ ਨੇ। ਇਸ ਦੇ ਨਾਲ ਜੁੜਿਆ ਹੋਇਆ ਲੈਜਿਸਲੇਸ਼ਨ ਤਾਂ ਹਜੇ ਪਾਸ ਨਹੀਂ ਹੋਇਆ, ਜਿਸ ਕਰਕੇ ਕਿਹਾ ਜਾ ਰਿਹਾ ਹੈ ਕਿ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ ਇੱਕ ਸੌ ਵੀਹ ਦਿਨ ਤੱਕ ਦਾ ਸਮਾਂ ਹੋਵੇਗਾ। ਲੈਜਿਸਲੇਸ਼ਨ ਪਾਸ ਹੋਣ ਦੀ ਤਰੀਕ ਜਾਂ ਫਿਰ ਪੰਦਰਾਂ ਜਨਵਰੀ ਦੀ ਤਰੀਕ, ਦੋਵਾਂ ਵਿੱਚੋਂ ਜਿਹੜੀ ਵੀ ਤਰੀਕ ਪਹਿਲਾਂ ਆਉਂਦੀ ਹੈ, ਉਦੋਂ ਤੋਂ ਇੱਕ ਸੌ ਵੀਹ ਦਿਨ ਤੱਕ ਦਾ ਸਮਾਂ ਹੋਵੇਗਾ ਕਿ ਕਾਮੇ ਅਰਜ਼ੀਆਂ ਦੇ ਸਕਦੇ ਨੇ ਜਿਨ੍ਹਾਂ ਨੇ ਅਰਲੀ ਯਾਨੀ ਕਿ ਛੇਤੀ ਨਾਲ Retirement ਲੈਣੀ ਹੈ। ਜੋ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਵਿੱਚ ਜਿਨ੍ਹਾਂ ਨੂੰ ਇਹ ਜਾਣਕਾਰੀ ਵੀ ਭੇਜੀ ਗਈ ਹੈ। ਹੁਣ ਇਹ ਨਹੀਂ ਹੈ ਕਿ ਸਾਰਿਆਂ ਨੂੰ ਹੀ ਅਰਲੀ Retirement ਦਾ ਮੌਕਾ ਮਿਲ ਜਾਵੇਗਾ ਜੋ ਅਪਲਾਈ ਕਰਨਗੇ। ਉਹਨਾਂ ਦੀ ਅਰਜ਼ੀ ਦੀ ਪ੍ਰਕਿਰਿਆ ਹੋਵੇਗੀ, ਜੋ ਕਿ ਪ੍ਰਕਿਰਿਆ ਚੱਲੇਗੀ, ਜਿਸ ਤੋਂ ਬਾਅਦ ਜੋ ਇਹ ਐਪਲੀਕੇਸ਼ਨਸ ਲਈਆਂ ਜਾਣਗੀਆਂ, ਉਸ ਤੋਂ ਬਾਅਦ ਉਹਨਾਂ ਦਾ ਨਿਰੀਖਣ ਕੀਤੇ ਜਾਣ ਤੋਂ ਬਾਅਦ ਫੈਸਲਾ ਕੀਤਾ ਜਾਵੇਗਾ ਕਿ ਕਿਸ ਦੀ ਐਪਲੀਕੇਸ਼ਨ ਨੂੰ ਅਪਰੂਵ ਕੀਤਾ ਜਾਣਾ ਹੈ ਤੇ ਕਿਸ ਦੀ ਐਪਲੀਕੇਸ਼ਨ ਨੂੰ ਅਪਰੂਵ ਨਹੀਂ ਕੀਤਾ ਜਾਣਾ। ਜੋ ਇਹ ਅਰਲੀ Retirement ਦਾ ਵਲੰਟੀਅਰਲੀ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਤਹਿਤ ਟੀਚਾ ਇਹ ਹੈ ਕਿ ਘੱਟ ਉਮਰ ਦੇ ਜੋ ਕਾਮੇ ਨੇ ਉਹਨਾਂ ਨੂੰ ਕੱਢਣ ਦਾ ਮੌਕਾ ਨਾ ਆਵੇ ਤੇ ਜਿਸ ਕਰਕੇ ਜਿਨ੍ਹਾਂ ਨੇ ਆਪਣੇ ਆਪ ਹੀ ਕੰਮ ਨੂੰ ਛੱਡ ਕੇ ਜਾਣਾ, ਉਹ ਆਪਣੇ ਆਪ ਹੀ ਕੰਮ ਛੱਡ ਕੇ ਜਾ ਸਕਦੇ ਨੇ, ਜਿਸ ਦੇ ਨਾਲ ਉਹ ਟੀਚਾ ਵੀ ਪੂਰਾ ਹੋ ਜਾਵੇਗਾ ਜੋ ਚਾਲੀ ਹਜ਼ਾਰ ਤੱਕ ਨੌਕਰੀਆਂ ਨੂੰ ਘੱਟ ਕੀਤੇ ਜਾਣ ਦਾ ਰੱਖਿਆ ਗਿਆ ਹੈ।
ਤੇ ਕਿਸੇ ਨੂੰ ਜਬਰੀ ਕੰਮ ਤੋਂ ਕੱਢਣ ਦੀ ਨੌਬਤ ਵੀ ਨਹੀਂ ਆਵੇਗੀ, ਜੋ ਕੈਨੇਡਾ ਸਰਕਾਰ ਦੇ ਵੱਲੋਂ ਇਸ ਪ੍ਰੋਗਰਾਮ ਦੇ ਤਹਿਤ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਦੇ ਵਿੱਚ ਇਹ ਵੀ ਹੈ ਕਿ ਤਿੰਨ ਸੌ ਦਿਨ ਦਾ ਸਮਾਂ ਹੋਵੇਗਾ ਜਦੋਂ ਐਪਲੀਕੇਸ਼ਨ ਅਪਰੂਵ ਹੋ ਜਾਂਦੀ ਹੈ, ਜੋ ਅਰਜ਼ੀਆਂ ਕਬੂਲੇ ਜਾਣ ਦੇ ਉੱਤੇ ਤਿੰਨ ਸੌ ਦਿਨ ਦਾ ਸਮਾਂ ਹੋਵੇਗਾ ਜਿਸ ਦੇ ਵਿੱਚ ਕਾਮੇ ਅਰਲੀ Retirement ਲੈ ਕੇ ਕੰਮ ਛੱਡ ਕੇ ਜਾ ਸਕਦੇ ਨੇ, ਕਿਉਂਕਿ ਵੈਸੇ ਕਿਸੇ ਨੇ ਅਰਲੀ Retirement ਲੈਣੀ ਹੋਵੇ ਤਾਂ ਉਸ ਵਾਸਤੇ ਪੈਨਲਟੀ ਪੈਂਦੀ ਹੈ, ਪਰ ਇਹ ਬਿਨਾਂ ਪੈਨਲਟੀ ਤੋਂ ਅਰਲੀ Retirement ਲਈ ਜਾ ਸਕੇਗੀ, ਜੋ ਇਹ ਪ੍ਰੋਗਰਾਮ ਹੈ ਜੋ ਕਿ ਖਾਸ ਤੌਰ ਤੇ ਕੈਨੇਡਾ ਸਰਕਾਰ ਦੇ ਵੱਲੋਂ ਕਾਮਿਆਂ ਨੂੰ ਇਹ ਚੋਣ ਦਿੱਤੀ ਜਾ ਰਹੀ ਹੈ। ਜਿਸ ਦੇ ਵਿੱਚ ਦਰਅਸਲ ਕੈਨੇਡਾ ਸਰਕਾਰ ਦਾ ਟੀਚਾ ਹੈ ਕਿ ਅਗਲੇ ਪੰਜ ਸਾਲ ਦੌਰਾਨ ਜੋ ਇਹ ਬਜਟ ਪੇਸ਼ ਕੀਤਾ ਗਿਆ ਸੀ ਸਾਲ ਦੋ ਹਜ਼ਾਰ ਪੱਚੀ ਦੇ ਵਾਸਤੇ, ਉਸ ਵਿੱਚ ਰੱਖਿਆ ਗਿਆ ਸੀ ਕਿ ਸੱਠ ਅਰਬ ਡਾਲਰ ਤੱਕ ਦੀ ਜੋ ਬਚਤ ਕੀਤੀ ਜਾਣੀ ਹੈ, ਖਰਚਿਆਂ ਦੇ ਵਿੱਚ ਕਟੌਤੀ ਕੀਤੀ ਜਾਣੀ ਹੈ। ਵੱਖ-ਵੱਖ ਵਿਭਾਗਾਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਉਹਨਾਂ ਦੇ ਖਰਚਿਆਂ ਦੇ ਵਿੱਚ ਉਹ ਕਟੌਤੀ ਕਰਨ, ਜਿਵੇਂ ਕਿ ਹਾਊਸਿੰਗ ਇਨਫਰਾਸਟ੍ਰਕਚਰ ਐਂਡ ਕਮਿਊਨਿਟੀਜ਼ ਵਿਭਾਗ ਨੂੰ ਕਿਹਾ ਗਿਆ ਹੈ ਕਿ ਪੰਜ ਦਸ਼ਮਲਵ ਚਾਰ ਅਰਬ ਡਾਲਰ ਤੱਕ ਦੇ ਖਰਚਿਆਂ ਵਿੱਚ ਕਟੌਤੀ ਕੀਤੀ ਜਾਵੇ। ਗਲੋਬਲ ਅਫੇਅਰਸ ਵਿਭਾਗ ਨੂੰ ਕਿਹਾ ਗਿਆ ਹੈ ਕਿ ਤਿੰਨ ਦਸ਼ਮਲਵ ਛੇ ਅਰਬ ਡਾਲਰ ਤੱਕ ਦੇ ਖਰਚੇ ਘੱਟ ਕੀਤੇ ਜਾਣ। ਇਨੋਵੇਸ਼ਨ ਸਾਇੰਸ ਐਂਡ ਇੰਡਸਟਰੀ ਵਿਭਾਗ ਨੂੰ ਕਿਹਾ ਗਿਆ ਹੈ ਕਿ ਤਿੰਨ ਦਸ਼ਮਲਵ ਚਾਰ ਅਰਬ ਡਾਲਰ ਤੱਕ ਖਰਚਿਆਂ ਦੇ ਵਿੱਚ ਕਟੌਤੀ ਕੀਤੀ ਜਾਵੇ, ਜੋ ਕਿ ਸਾਲ ਦੋ ਹਜ਼ਾਰ ਉਨੱਤੀ ਤੱਕ ਦਾ ਟੀਚਾ ਦੱਸਿਆ ਗਿਆ ਹੈ। ਵੱਖ-ਵੱਖ ਵਿਭਾਗਾਂ ਨੂੰ ਨਿਰਦੇਸ਼ ਦਿੱਤੇ ਗਏ ਨੇ। ਨਾ ਸਿਰਫ ਇਹ, ਸਗੋਂ ਆਪਣੀ ਸਰਵਿਸ ਨੂੰ ਸੁਧਾਰਨ ਦੇ ਵਾਸਤੇ ਕਦਮ ਚੁੱਕੇ ਜਾਣ, ਜਿਸ ਵਾਸਤੇ ਵੀ ਨਿਰਦੇਸ਼ ਦਿੱਤੇ ਗਏ ਨੇ, ਜਿਵੇਂ ਕਿ ਸੀ ਆਰ ਏ ਨੂੰ ਸੌ ਦਿਨ ਦਾ ਸਮਾਂ ਦਿੱਤਾ ਗਿਆ ਸੀ ਪਲਾਨ ਦੱਸਣ ਵਾਸਤੇ ਕਿ ਕਿਵੇਂ ਆਪਣੀ ਸਰਵਿਸ ਵਿੱਚ ਸੁਧਾਰ ਕਰ ਰਹੇ ਨੇ, ਜਿਸ ਤੋਂ ਬਾਅਦ ਸੀ ਆਰ ਏ ਨੇ ਜੋ ਜਾਣਕਾਰੀ ਵੀ ਦਿੱਤੀ ਸੀ ਕਿ ਉਹਨਾਂ ਦੇ ਵੱਲੋਂ ਕਈ ਹੋਰ ਚੋਣਾਂ ਖੋਲ੍ਹ ਦਿੱਤੀਆਂ ਗਈਆਂ ਨੇ, ਜੋ ਟੈਕਸ ਭਰਨ ਵਾਲੇ ਨੇ ਉਹਨਾਂ ਵਾਸਤੇ ਹੋਰ ਸਹੂਲਤਾਂ ਖੋਲ੍ਹੀਆਂ ਗਈਆਂ ਨੇ ਤੇ ਨਾਲ ਹੀ ਕਾਲਸ ਦੇ ਉੱਤੇ ਜੋ ਵੇਟਿੰਗ ਟਾਈਮ ਹੈ ਉਸ ਨੂੰ ਘੱਟ ਕਰਨ ਵਾਸਤੇ ਕਦਮ ਚੁੱਕੇ ਗਏ ਨੇ, ਜੋ ਕਿ ਸਹਾਇਕ ਵੀ ਸਾਬਤ ਹੋਏ ਨੇ ਤੇ ਲੋਕਾਂ ਦੇ ਲਈ ਮਦਦਗਾਰ ਸਾਬਤ ਹੋ ਰਹੇ ਨੇ, ਕਿਉਂਕਿ ਹੁਣ ਫਿਰ ਤੋਂ ਟੈਕਸ ਸੀਜ਼ਨ ਆਉਣ ਵਾਲਾ ਹੈ। ਅਗਲੇ ਸਾਲ ਦੀ ਸ਼ੁਰੂਆਤ ਤੋਂ ਬਾਅਦ ਜਿਵੇਂ ਹੀ ਟੈਕਸ ਭਰਨ ਦਾ ਸਮਾਂ ਆਉਂਦਾ, ਉਸ ਸਮੇਂ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਖੱਜਲ ਨਾ ਹੋਣਾ ਪਵੇ, ਟੈਕਸ ਭਰਨ ਦੇ ਵਾਸਤੇ ਜ਼ਿਆਦਾ ਸਹੂਲਤਾਂ ਮਿਲ ਸਕਣ ਤੇ ਸੁਖਾਲੇ ਤਰੀਕੇ ਦੇ ਨਾਲ ਆਮ ਲੋਕ ਵੀ ਇਸ ਨੂੰ ਸਮਝ ਸਕਣ, ਜਿਸ ਵਾਸਤੇ ਸੀ ਆਰ ਏ ਦੇ ਵੱਲੋਂ ਵੀ ਕੁਝ ਕੋਸ਼ਿਸ਼ਾਂ ਕੀਤੀਆਂ ਗਈਆਂ ਤੇ ਇਸ ਸੰਬੰਧੀ ਨਿਰਦੇਸ਼ ਦਿੱਤੇ ਗਏ ਸਨ। ਸਰਵਿਸ ਕੈਨੇਡਾ ਦੇ ਜਿਵੇਂ ਕਈ ਨੌਕਰੀਆਂ ਵਿੱਚ ਕਟੌਤੀ ਕੀਤੀ ਗਈ ਹੈ ਤੇ ਖਰਚਿਆਂ ਦੇ ਉੱਤੇ ਕਿਸ ਤਰ੍ਹਾਂ ਉਹਨਾਂ ਨੂੰ ਘੱਟ ਕਰਨ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਸਮੇਂ-ਸਮੇਂ ਉੱਤੇ, ਉਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ, ਕਿਉਂਕਿ ਪਿਛਲੇ ਸਾਲ ਦਸ ਹਜ਼ਾਰ ਨੌਕਰੀਆਂ ਜੋ ਘੱਟ ਵੀ ਕਰ ਦਿੱਤੀਆਂ ਗਈਆਂ ਸਨ। ਕੈਨੇਡਾ ਸਰਕਾਰ ਦੇ ਵੱਲੋਂ ਜੋ ਤਾਜ਼ਾ ਇਸ ਸਮੇਂ ਕੰਮ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਜਿਵੇਂ ਕਿ ਕੈਨੇਡਾ ਸਰਕਾਰ ਵੱਧ ਤੋਂ ਵੱਧ ਸ਼ਕਤੀਆਂ ਆਪਣੇ ਹੱਥ ਵਿੱਚ ਲੈਣ ਦੀ ਵੱਖੋ-ਵੱਖ ਕਾਨੂੰਨ ਲਿਆ ਕੇ ਕੋਸ਼ਿਸ਼ ਕਰ ਰਹੀ ਹੈ ਤੇ ਨਾਲ ਹੀ ਖਰਚਿਆਂ ਨੂੰ ਘੱਟ ਕੀਤੇ ਜਾਣ ਦੇ ਉੱਤੇ ਵੀ ਜ਼ੋਰ ਦਿੱਤਾ ਜਾ ਰਿਹਾ ਹੈ, ਜੋ ਕਿ ਇਸ ਬਜਟ ਦੇ ਵਿੱਚ ਜੋ ਤਾਜ਼ਾ ਪਾਸ ਹੋਇਆ ਉਸ ਵਿੱਚ ਵੀ ਇਹ ਮੁੱਖ ਤੌਰ ਦੇ ਉੱਤੇ ਸ਼ਾਮਲ ਸੀ।